ਲਾਈਫ ਕੇਅਰ ਫਾਊਂਡੇਸ਼ਨ ਦੁਆਰਾ ਪੰਜਾਬ, ਹਰਿਆਣਾ ਅਤੇ ਹਿਮਾਚਲ ਦੇ ਵਿੱਚ ਜੋ ਚੈਰੀਟੇਬਲ ਲੈਬੋਰਟਰੀਆਂ ਚਲਾਈ ਜਾ ਰਹੀਆਂ, ਸੋ ਨਵਾਂ ਸ਼ਹਿਰ ਦੇ ਵਿੱਚ ਵੀ ਤਕਰੀਬਨ ਦੋ ਸਾਲ ਤੋਂ ਵੀ ਵੱਧ ਹੋ ਚੁੱਕੇ ਹੈ ਸੈਂਟਰ ਨੂੰ ਇੱਥੇ ਜੋ ਸੇਵਾ ਚੱਲ ਰਹੀ ਹੈ। ਕੁਝ ਹੋਰ ਵਾਧਾ ਕਰਦੇ ਹੋਏ ਨਵਾਂ ਸ਼ਹਿਰ ਨਾਲ ਲੱਗਦੀ ਜਿੰਨੇ ਵੀ ਪਿੰਡ ਨੇ, ਸ਼ਹਿਰ ਨੇ, ਉਹਨਾਂ ਨੂੰ ਜੋ ਲੋਕੀ ਉਹਨਾਂ ਨੂੰ ਫਾਇਦਾ ਹੋ ਸਕੇ। ਸੋ ਜੋ ਕ- ਅ, ਜੋ ਅੱਜ ਦੇ ਸਮੇਂ ਦੇ ਵਿੱਚ ਵੱਡੀਆਂ ਬਿਮਾਰੀਆਂ ਕੈਂਸਰ ਅਤੇ ਕਿਡਨੀਆਂ ਦਾ ਖਰਾਬ ਹੋ ਜਾਣਾ, ਉਹਦੇ ਨਾਲ ਸੰਬੰਧਿਤ ਜੋ ਟੈਸਟ ਹੁੰਦੇ ਆ, ਜਦੋਂ ਵੀ ਡਾਇਲਿਸਿਸ ਹੋਣਾ ਹੈ ਜਾਂ ਫਿਰ ਕੀਮੋਥੈਰੇਪੀ ਹੋਣੀ ਹੈ, ਕੀਮੋਥੈਰੇਪੀ ਤੋਂ ਪਹਿਲਾਂ ਤੇ ਡਾਇਲਿਸਿਸ ਤੋਂ ਪਹਿਲਾਂ ਕੁਝ ਟੈਸਟ ਹਰ ਵਾਰ ਹੋਣੇ ਜ਼ਰੂਰੀ ਹੁੰਦੇ ਆ, ਜਿਵੇਂ ਕਿ ਲਿਵਰ ਦਾ ਐਲ ਐਫ ਟੀ ਟੈਸਟ, ਕਿਡਨੀਆਂ ਦਾ ਕੇ ਐਫ ਟੀ ਟੈਸਟ ਤੇ body cell study C B C test, ਇਹ ਹਰ ਵਾਰ ਹੀ ਹੋਣੇ ਹੁੰਦੇ ਆ। ਸੋ ਇਹਨਾਂ ਨੂੰ ਆਪਣੀ ਫਾਊਂਡੇਸ਼ਨ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਆਪਾਂ ਇੱਥੇ ਨਵਾਂ ਸ਼ਹਿਰ ਅਤੇ ਨੇੜ ਦੇ ਲੱਗਦੇ ਸੈਂਟਰਾਂ ਦੇ ਵਿੱਚ, ਜਿਵੇਂ ਕਿ ਬੰਗਿਆਂ ਗੁਰਦੁਆਰਾ ਸਤਸੰਗ ਸਭਾ ਤੇ ਅ, ਆਪਣਾ ਬਲਾਚੌਰ ਵਿਖੇ ਤੇ ਗੜ੍ਹਸ਼ੰਕਰ ਵਿਖੇ ਤੇ ਨਾਲ ਅਪਰਾ ਵਿਖੇ, ਜਿਹੜੇ ਵੀ ਸੈਂਟਰ ਨੇੜੇ ਨੇ ਉੱਥੇ ਵੀ, ਤੇ ਨਵਾਂ ਸ਼ਹਿਰ ਗੁਰਦੁਆਰਾ ਸਿੰਘ ਸਭਾ ਵਿਖੇ ਇਹ ਟੈਸਟ ਬਿਲਕੁਲ ਫ੍ਰੀ ਹੋਇਆ ਕਰਨਗੇ। ਤੇ ਅ, ਨਵਾਂ ਸ਼ਹਿਰ ਜੈਨ ਪਾਸਤਾ, ਉੱਥੇ ਵੀ ਜੋ ਜੈਨ ਸਥਾਨਕ ਹੈਗਾ, ਉੱਥੇ ਵੀ ਇੱਕ ਸੈਂਟਰ ਹੈਗਾ, ਜੋ ਉਧਰ ਨੇੜੇ ਦੀ ਸੰਗਤ ਹੈ ਉਹਦੇ ਲਈ ਸੈਂਪਲ ਉੱਥੇ ਵੀ ਦੇ ਸਕਦੇ ਨੇ।
ਇਹ ਜੋ ਚੈਰੀਟੇਬਲ ਲੈਬੋਰਟਰੀ ਗੁਰਦੁਆਰਾ ਸਿੰਘ ਸਿੰਘ ਸਾਹਿਬ ਵਿਖੇ ਚੱਲ ਰਹੀ ਆ ਪਿਛਲੇ ਚਾਰ ਸਾਲ ਤੋਂ, ਉਹ shree gururamdas sewa society ਵੱਲੋਂ ਪਹਿਲਾਂ ਵੀ ਇੱਥੇ ਕੋਈ ਡਿਸਪੈਂਸਰੀ ਚਲਾਈ ਜਾ ਸੀ ਚਲਾਈ ਜਾ ਰਹੀ ਸੀ, ਕਿਉਂਕਿ ਸੰਗਤਾਂ ਦੀ ਮੰਗ ਸੀ ਕਿ ਟੈਸਟ ਬਹੁਤ ਮਹਿੰਗੇ ਹੁੰਦੇ ਆ ਅਤੇ ਉਹਦੇ ਲਈ ਵੀ ਕੁਛ ਕੀਤਾ ਜਾਵੇ, ਅਤੇ ਉਹਦੇ ਲਈ ਵਿਚਾਰ ਚੱਲ ਰਿਹਾ ਸੀ। ਅਤੇ ਸਰਦਾਰ ਅਵਤਾਰ ਸਿੰਘ ਜੀ ਬੈਨੀਪਾਲ, ਜੋ ਕਿ ਡੇਰਾਬੱਸੀ ਤੋਂ ਪਹਿਲਾਂ ਹੀ ਇਹ ਸੇਵਾ ਕਰਦੇ ਸਨ, ਇਹਨਾਂ ਦੇ ਨਾਲ ਸਾਡਾ ਮੇਲ ਮਿਲਾਪ ਹੋਇਆ। ਤਾਂ ਫਿਰ ਇੱਥੇ ਨ- ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਵਿਖੇ ਇਹ ਜੋ ਸੇਵਾ ਸ਼ੁਰੂ ਹੋਈ, ਉਹਨੂੰ ਚਾਰ ਸਾਲ ਹੋ ਗਏ। ਤੇ ਇਹਦਾ ਬਹੁਤ ਹੀ ਜ਼ਿਆਦਾ ਇਹਦਾ ਫਾਇਦਾ ਹੋਇਆ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਖਾਸ ਤੌਰ 'ਤੇ ਉਹ ਐਨ ਆਰ ਆਈ ਬੇਸ਼ੱਕ ਏਰੀਆ ਨੂੰ ਕਹਿ ਦਿੰਦੇ ਕਿ ਸਾਰੇ ਲੋਕੀ ਅਮੀਰ ਨਹੀਂ ਹੈਗੇ, ਅਤੇ ਹਰੇਕ ਬੰਦੇ ਨੂੰ ਟੈਸਟ ਕਰਾਉਣ ਦੀ ਬੜੀ ਦਿੱਕਤ ਹੁੰਦੀ ਸੀਗੀ ਵੀ ਇੰਨੇ ਮਹਿੰਗੇ ਟੈਸਟ ਅਸੀਂ ਕਿਵੇਂ ਕਿਵੇਂ ਕਰਾ ਸਕਦੇ ਹਾਂ। ਜਦੋਂ ਇਹ ਲੈਬੋਰਟਰੀ ਖੋਲ੍ਹੀ, ਲੈਬੋਰਟਰੀ ਖੋਲ੍ਹੀ, ਲੋਕਾਂ ਨੂੰ ਬਹੁਤ ਰਾਹਤ ਮਿਲੀ, ਕਿਉਂਕਿ ਇੱਕ ਤਾਂ ਹੁੰਦੇ ਸੀ ਬਿਮਾਰ ਹੋ ਕੇ ਫਿਰ ਟੈਸਟ ਕਰਾਉਣੇ ਆ, ਇੱਕ ਹੁੰਦੇ ਆ ਵੀ ਅਸੀਂ ਬਿਮਾਰ ਨਾ ਹੋਈਏ, ਪਹਿਲੇ ਟੈਸਟ ਕਰਵਾ ਲਈਏ, ਔਰ ਉਹ ਇੰਨੇ ਜ਼ਿਆਦਾ ਮਹਿੰਗੇ ਹੁੰਦੇ ਆ ਕਿ ਅਸੀਂ ਉਹ ਉਹ ਇਗਨੋਰ ਕਰ ਦਿੰਦੇ ਹਾਂ। ਇਸ ਕਰਕੇ ਬੜੀ ਵੱਡੀ ਵੱਡੀ ਸੇਵਾ ਚੱਲਦੀ ਆ। ਪੰਜ ਸੌ ਰੁਪਏ ਦੇ ਵਿੱਚ, ਸਾਢੇ ਨੌ ਸੌ ਦੇ ਵਿੱਚ ਸਮੇਤ ਵਿਟਾਮਿਨ ਦੇ ਟੈਸਟ ਹੋ ਜਾਂਦੇ ਆ। ਇਹ ਬਹੁਤ ਵੱਡੀ ਸਾਡੇ ਇਲਾਕੇ ਲਈ ਇੱਕ ਰਾਹਤ ਮਿਲੀ ਸੀਗੀ। ਉਹ ਤੋਂ ਬਾਅਦ ਫਿਰ ਅੱਗੇ ਅੱਗੇ ਬ੍ਰਾਂਚਾਂ ਖੋਲ੍ਹੀਆਂ ਗਈਆਂ, ਬੰਗਾ, ਫਗਵਾੜਾ, ਗੜ੍ਹਸ਼ੰਕਰ, ਬਲਾਚੌਰ। ਅਤੇ ਇਹ ਇੱਕ ਕਹਿੰਦਾ ਮਤਲਬ ਕਿ ਸਾਡੇ ਇਲਾਕੇ ਲਈ ਇੱਕ ਵੱਡੀ ਕ੍ਰਾਂਤੀ ਸੀਗੀ ਅਤੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਲਾਈਫ ਕੇਅਰ ਫਾਊਂਡੇਸ਼ਨ ਡੇਰਾ ਬੱਸੀ ਵਾਲਿਆਂ ਦਾ, ਜਿਨ੍ਹਾਂ ਨੇ ਕਿ ਸਾਡੇ ਇਲਾਕੇ ਦੇ ਵਿੱਚ ਸਾਡੀ ਬੇਨਤੀ ਸਵੀਕਾਰ ਕਰਦੇ ਹੋਏ ਸੇਵਾ ਸ਼ੁਰੂ ਕੀਤੀ।
ਉਪਰਾਲਾ ਹੈਗਾ ਇਹਨਾਂ ਵੱਲੋਂ।
ਇਹਨਾਂ ਦੀ ਲੈਬ ਦੋ ਹਜ਼ਾਰ ਸੋਲਾਂ ਚ ਦਾਸ ਨੇ ਵੀ ਸੇਵਾ ਲਈ ਸੀ। ਗੁਰੂ ਕੀ ਰਸੋਈ ਪਿੰਡ ਖੈਰੜ ਅਕਸਰਵਾਲ ਚੱਲ ਰਹੀ ਹੈ, ਜੋ ਬਹੁਤ ਹੀ ਵਧੀਆ ਟੈਸਟ ਹੈ। ਇਹਨਾਂ ਦੇ ਕੋਲ ਵਰਲਡ ਲੈਵਲ ਦਾ ਮਾਨਤਾ ਪ੍ਰਾਪਤ ਹੈਗਾ ਹੈ। ਖਾਸ ਕਰਕੇ ਜੋ ਜ਼ਿਲ੍ਹੇ ਆਪਣੇ ਕੰਟਰੀ ਦੇ, ਪੂਰੇ ਇੰਡੀਆ ਦੇ ਵੱਡੇ ਹਸਪਤਾਲ ਹੈਗੇ ਆ, ਜਿੱਦਾਂ ਪੀਜੀਆਈ ਹੋ ਗਿਆ, ਡੀਐਮਸੀ ਹੋ ਗਿਆ, ਉਹਨਾਂ ਸਾਰਿਆਂ 'ਚ ਇਹਨਾਂ ਦੇ ਜੋ ਟੈਸਟ ਰਿਪੋਰਟ ਆ ਉਹ ਮਾਨਤਾ ਪ੍ਰਾਪਤ ਹੈ, ਇੱਕ ਨੰਬਰ 'ਤੇ ਹੈ। ਇਹ ਬਹੁਤ ਹੀ ਲੋਕਾਂ ਨੂੰ ਇਹਨਾਂ ਟੈਸਟਾਂ ਦਾ ਵਿਸਥਾਰ ਕਰਦੇ ਹੋਏ ਜੋ ਇਹ ਸੇਵਾਵਾਂ ਹੋਰ ਦੇ ਰਹੇ ਹਨ, ਇਹ ਨਵਾਂਸ਼ਹਿਰ ਇਲਾਕੇ ਲਈ, ਆਸ-ਪਾਸ ਦੇ ਪਿੰਡਾਂ ਲਈ ਬਹੁਤ ਵੱਡੀ ਸੇਵਾ ਹੈਗੀ ਹੈ ਇਹਨਾਂ ਵੱਲੋਂ। ਅਸੀਂ ਗੁਰੂ ਕੀ ਰਸੋਈ ਗੁਰਦੁਆਰਾ ਸਿੰਘ ਸਭਾ ਪ੍ਰਧਾਨ ਸਾਹਿਬ ਗਰੇਵਾਲ ਸਾਹਿਬ ਤੇ ਗੁਰੂ shree gururamdas sewa society ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸਭ ਤੋਂ ਤਹਿ ਦਿਲੋਂ ਧੰਨਵਾਦ। ਇਸ ਲੈਬੋਰਟਰੀ ਦੇ ਜੋ ਮੇਨ ਹੈਗੇ ਸਰਦਾਰ ਅਵਤਾਰ ਸਿੰਘ ਜੀ ਡੇਰਾਬੱਸੀ ਤੋਂ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੋ ਸਾਡੇ ਇਲਾਕੇ ਨੂੰ ਇਹ ਸੇਵਾ ਦੇ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।